ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਵਧੀਆ ਵੀਰ, ਵਧੀਆ।
ਤੇ ਕੀ ਚੱਕਰ ਹੋ ਗਿਆ ਆਪਣੇ ਬੱਚਿਆਂ ਨੂੰ?
ਬੱਚੇ ਭਾਜੀ ਆਪ ਹੀ ਆਪ ਹੀ ਛੱਡਣ ਜਾਣ ਡਏ ਆ।
ਟਰੈਕਟਰ ਤੇ ਛੱਡ ਕੇ ਆਉਂਦੇ ਜੇ? ਅੱਛਾ।
ਸੜਕ ਤੇ ਕੋਈ ਮਹੀਨਾ ਹੋ ਗਿਆ ਗਟਕਾ ਸੁੱਟੇ ਨੂੰ।
ਅੱਛਾ।
ਤੇ ਨਾ ਕੋਈ ਮਿੱਟੀ ਪਾਈ ਆ, ਨਾ ਕੋਈ ਰੂਲਾ ਹੀ ਫੇਰਿਆ ਵਾ।
ਹਾਂਜੀ।
ਤੇ ਅਸੀਂ ਬਹੁਤ ਔਖੇ ਹੋ ਕੇ ਲੰਘਣ ਡਏ ਆ।
ਹਾਂਜੀ।
ਤੇ ਨਾ ਕੋਈ ਵੈਨ ਹੀ ਆਉਂਦੀ ਇੱਧਰੋਂ ਦੀ ਸਕੂਲ ਦੀ।
ਹਾਂਜੀ।
ਤੇ ਬੱਚੇ ਸਾਨੂੰ ਆਪ ਛੱਡ ਕੇ ਜਾਣੇ ਪੈਣ ਡਏ ਭਾਜੀ।
ਹਾਂਜੀ।
ਬਹੁਤ ਤੰਗ ਆ। ਕੋਈ ਠੇਕੇਦਾਰ ਵੀ ਨਹੀਂ ਸੁਣਾਈ ਕਰਦਾ।
ਹਾਂਜੀ, ਹਾਂਜੀ।
ਕੋਈ ਸਰਕਾਰ ਵੀ ਨਹੀਂ ਸੁਣਾਈ ਕਰਦੀ।
ਹਾਂਜੀ।
ਤੇ ਫਿਰ ਬਹੁਤ ਤੰਗ ਆ ਤੇ ਸਾਡਾ ਕੋਈ ਕੀਤਾ ਜਾਵੇ ਮਸਲਾ ਹੱਲ।
ਹਾਂਜੀ ਬੱਚੇ, ਤੁਸੀਂ ਦੱਸੋ।
ਵੀ ਸਾਨੂੰ ਰੋਜ਼ ਬੱਸਾਂ ਨਹੀਂ ਆਉਂਦੀਆਂ ਸਕੂਲ ਦੀਆਂ, ਰੋਜ਼ ਇਦਾਂ ਟਰੈਕਟਰ ਤੇ ਛੱਡ ਕੇ ਆਉਂਦੇ ਘਰ ਦੇ, ਮਜਬੂਰੀ ਆ, ਉਹਨਾਂ ਨੂੰ ਵੀ ਛੱਡ ਕੇ ਆਉਣਾ ਪੈਣਾ ਵਾ। ਮੈਡਮਾਂ ਫਾਈਨ ਕਰਨ ਡੀਆਂ ਬੱਚਿਆਂ ਦਾ। ਫਿਰ ਇਹ ਘਰ ਦੇ ਇੰਨੇ ਜੋਗੇ ਤਾਂ ਹੈਗੇ ਨਹੀਂ ਕਿ 100-100 ਰੁਪਈਆ ਰੋਜ਼ ਦੇ ਸਕਣ। ਮਹੀਨਾ ਹੋ ਗਿਆ ਵਾ ਰੋੜੀ ਪਾਈ ਨੂੰ, ਨਾ ਕੋਈ ਰੋੜੀ ਉੱਤੇ ਮਿੱਟੀ ਪਾਈ ਜਾਣ ਡਈ ਆ, ਨਾ ਕੁਝ ਵੀ ਰੂਲਰ ਨਹੀਂ ਫੇਰਿਆ ਜਾਣ ਡਿਆ। ਕੀ ਮਸਲੇ ਦਾ ਹੱਲ ਆ? ਨਾ ਸਰਕਾਰ ਕੁਝ ਕਰਨ ਡਈ ਆ, ਨਾ ਕੋਈ ਠੇਕੇਦਾਰ ਕੁਝ ਕਰਨ ਡਿਆ। ਕੀ ਕਰ ਸਕਦੇ ਅਸੀਂ? ਮਜਬੂਰੀ ਆ ਘਰਦਿਆਂ ਦੀ, ਛੱਡ ਕੇ ਆਉਣਾ ਪੈਣਾ।
ਹਾਂਜੀ, ਹਾਂਜੀ, ਉਹ ਤੇ ਜਾਣਾ ਪੈਣਾ ਵਾ।
ਟਰੈਕਟਰ ਤੇ ਵੇਖੋ, ਮੈਂ ਆਪ ਛੱਡਣ ਜਾਣ
ਟਰੈਕਟਰ ਤੇ ਵੇਖੋ ਰੋਜ਼ ਜਾਂਦੇ।
ਹਾਂਜੀ, ਹਾਂਜੀ, ਹਾਂਜੀ।
ਟਰੈਕਟਰ ਤੇ ਰੋਜ਼ ਛੱਡ ਕੇ ਆਉਂਦੇ ਆ।
ਹਾਂਜੀ, ਮੋਟਰਸਾਈਕਲ ਤੇ ਇੱਧਰ ਦੀ ਤੇ ਲੰਘਣਾ ਹੀ ਆ, ਵੇਖੋ।
ਲੋਕੀ ਰਾਹਗੀਰ ਉਹ ਵੀ ਬਹੁਤ ਔਖੇ ਹੋ ਕੇ ਲੰਘਣ ਡਏ ਆ।
ਆਹ ਵੇਖੋ ਰੂੜੀ ਪਾਈ।
ਬਹੁਤ ਲੋਕ ਤੰਗ ਹੋ ਕੇ ਲੰਘਣ ਡਏ ਆ।
ਚਲੋ ਠੀਕ ਆ ਵੀਰ ਜੀ।
ਠੀਕ ਆ ਜੀ, ਓਕੇ ਵੀਰ ਜੀ।